ਏਜੰਡੇ ਡਿਸਕਸ ਹੋ ਚੁੱਕੇ ਸੀ, ਮਗਰ ਇੱਕਦਮ ਹੀ ਚੀਫ ਮਿਨਿਸਟਰ ਐਜੀਟੇਟਿਡ ਹੋਏ, ਗੁੱਸਾ ਆਇਆ, ਆਪਣੇ ਆਪੇ ਤੋਂ ਬਾਹਰ ਹੋ ਗਏ ਔਰ ਇਹਨਾਂ ਨੇ ਸਿੱਧੇ ਹੀ ਇੱਕ ਥ੍ਰੈਟਨਿੰਗ ਤਰੀਕੇ ਨਾਲ, ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਡਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ, ਮੇਰੇ ਆਖੇ ਲੱਗਦੇ ਹੋ ਕਿ ਨਹੀਂ ਲੱਗਦੇ? ਕੀ ਦੱਸ ਦੇਂਗਾ ਭਗਵੰਤ ਮਾਨ ਤੂੰ? ਤੂੰ ਦੱਸਣ ਜੋਗਾ ਹੀ ਨਹੀਂ। ਨਿੱਤ ਦਾ ਸ਼ਰਾਬੀ ਕੀ ਦੱਸ ਦੂ? ਤੇਰੀਆਂ ਲੱਤਾਂ 'ਚ ਜਾਨ ਨਹੀਂ ਭਾਊ, ਆ ਕੁਰਸੀ ਦਾ ਨਸ਼ਾ ਬੋਲਦਾ ਤੇਰੇ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਕੱਲ ਚੀਫ ਮਿਨਿਸਟਰ ਭਗਵੰਤ ਮਾਨ ਦਾ ਰਵੱਈਆ ਰਿਹਾ ਹੈ ਦੇਸ਼ ਦੇ ਤੇ ਪੰਜਾਬ ਦੇ ਅੰਨਦਾਤਾ ਨਾਲ, ਸਭ ਤੋਂ ਪਹਿਲਾਂ ਤਾਂ ਮੈਂ ਉਸ ਗੱਲ ਨੂੰ, ਇਨਸੀਡੈਂਟ ਨੂੰ ਕੰਡੈਮ ਕਰਦਾ। ਸਰਕਾਰ ਨੇ, ਭਗਵੰਤ ਮਾਨ ਨੇ ਆਪ ਮੀਟਿੰਗ ਸੱਦੀ ਹੋਵੇ, ਸਹਿਚਾਰ ਹੈ, ਇਹ, ਇਹ ਕਰਟਸੀ ਹੈ ਬੇਸਿਕ ਕਿ ਤੁਸੀਂ ਮੀਟਿੰਗ ਤੇ ਕਿਸੇ ਨੂੰ ਸੱਦਿਆ ਹੋਵੇ ਤੇ ਉਹਨਾਂ ਦਾ ਮਾਨ ਸਤਿਕਾਰ, ਇੱਜ਼ਤ ਬਹਾਲ ਰੱਖਣਾ ਇਹ ਘਰ ਸੱਦਣ ਵਾਲੇ ਦੀ ਡਿਊਟੀ ਹੁੰਦੀ। ਕੱਲ ਅੱਠ ਨੌ ਏਜੰਡੇ ਡਿਸਕਸ ਹੋ ਚੁੱਕੇ ਸੀ, ਮਗਰ ਇੱਕਦਮ ਹੀ ਚੀਫ ਮਿਨਿਸਟਰ ਐਜੀਟੇਟਿਡ ਹੋਏ, ਗੁੱਸਾ ਆਇਆ, ਆਪਣੇ ਆਪੇ ਤੋਂ ਬਾਹਰ ਹੋ ਗਏ ਔਰ ਇਹਨਾਂ ਨੇ ਸਿੱਧੇ ਹੀ ਇੱਕ ਥ੍ਰੈਟਨਿੰਗ ਤਰੀਕੇ ਨਾਲ, ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਡਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ, ਮੇਰੇ ਆਖੇ ਲੱਗਦੇ ਹੋ ਕਿ ਨਹੀਂ ਲੱਗਦੇ? ਭਾਈ, ਤਿੰਨ ਸਾਲ ਪਹਿਲਾਂ ਜਦ ਇਹ ਸਰਕਾਰ ਬਣੀ ਸੀ, ਤੁਸੀਂ ਵਾਅਦੇ ਕੀਤੇ ਸਨ ਦੇਸ਼ ਦੇ ਅੰਨਦਾਤਾ ਨਾਲ, ਪੰਜਾਬ ਦੇ ਅੰਨਦਾਤਾ ਨਾਲ। ਇਹ ਕਿਸਾਨ ਲੀਡਰਾਂ ਨੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨੀ ਨੇ ਤੁਹਾਡੀ ਮਦਦ ਕੀਤੀ ਔਰ ਤੁਹਾਡੇ ਵਾਅਦੇ ਕੀ ਸਨ? ਕੀ ਤੁਸੀਂ ਇੱਕ ਵੀ ਵਾਅਦਾ ਪੂਰਾ ਕੀਤਾ? ਤੁਹਾਡਾ ਪਹਿਲਾ ਵਾਅਦਾ ਇਹ ਸੀ ਕਿ ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਊ ਪੰਜਾਬ 'ਚ, ਕਿਸਾਨ ਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ, ਕੋਈ ਲੇਬਰਰ ਜਿਹੜਾ ਮਜ਼ਦੂਰ ਹੈ ਉਹ ਖੁਦਕੁਸ਼ੀ ਨਹੀਂ ਕਰੂਗਾ। ਕੀ ਇਹ ਸੱਚਾ? ਰੋਜ਼ ਕਿਸਾਨ ਖੁਦਕੁਸ਼ੀ ਹੋ ਰਹੀ ਹੈ, ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ। ਉਹ ਕਿਉਂ? ਕਿਉਂਕਿ ਤੁਸੀਂ ਆਪ ਦੀ ਜ਼ਿੰਮੇਵਾਰੀਆਂ 'ਚ ਫੇਲ ਹੋ ਗਏ। ਤੁਸੀਂ ਦੂਜਾ ਵਾਅਦਾ ਕੀਤਾ ਕਿ ਦਿੱਲੀ ਦੇ ਤਰਜ਼ ਤੇ, ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਦੀ ਕੇਜਰੀਵਾਲ ਦੇ ਤਰਜ਼ ਤੇ ਫਾਰਮਰ ਇਨਕਮ ਤੁਸੀਂ ਡਬਲ ਕਰ ਦਿਓਗੇ, ਕਿ ਜੇ ਸੈਂਟਰ ਕਰੇ ਨਾ ਕਰੇ ਤੁਸੀਂ ਕਰ ਦਿਓਗੇ। ਸਵਾਮੀਨਾਥਨ ਕਮਿਸ਼ਨ ਤੁਸੀਂ ਇੰਪਲੀਮੈਂਟ ਕਰ ਦਿਓਗੇ, ਸੈਂਟਰ ਕਰੇ ਨਾ ਕਰੇ। ਕੀ ਤੁਸੀਂ ਫਾਰਮ ਇਨਕਮ ਡਬਲ ਕੀਤੀ? ਕੀ ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ? ਨਹੀਂ ਕੀਤੀ। ਤੁਸੀਂ ਸਾਰੀ ਗੱਲਾਂ ਤੋਂ ਭੱਜੇ ਹੋ। ਫਿਰ ਤੁਸੀਂ ਅਗਲਾ ਵਾਅਦਾ ਕੀਤਾ ਕਿ ਹਰ ਫਸਲ ਤੇ ਐਮਐਸਪੀ ਹੋਊਗੀ ਤੇ ਐਮਐਸਪੀ ਚੁੱਕੀ ਜਾਊਗੀ, ਐਮਐਸਪੀ ਤੇ ਫਸਲਾਂ ਚੁੱਕੀਆਂ ਜਾਣਗੀਆਂ। ਕੀ ਇਹ ਕੰਮ ਪੰਜਾਬ 'ਚ ਤੁਸੀਂ ਲਾਗੂ ਕੀਤਾ ਜੇ ਸੈਂਟਰ ਨੇ ਨਹੀਂ ਕੀਤਾ? ਜਦ ਤੁਹਾਨੂੰ ਯਾਦ ਕਰਾਇਆ ਜਾਂਦਾ ਤੁਹਾਡੇ ਵਾਅਦੇ, ਤੇ ਤੁਸੀਂ ਉਹ ਵਾਅਦੇ ਪੂਰੇ ਕਰਨ ਦੀ ਜਗ੍ਹਾ ਤੁਸੀਂ ਉਹਨਾਂ ਵਾਅਦਿਆਂ ਤੋਂ ਭੱਜ ਜਾਓ, ਤਿੰਨ ਸਾਲ ਬੀਤ ਗਏ ਹੋਣ, ਤਿੰਨ ਸਾਲਾਂ 'ਚ ਖੋਖਲੇ ਝੂਠੇ ਵਾਅਦਿਆਂ ਤੋਂ ਸਿਵਾਏ ਕੱਖ ਨਹੀਂ, ਡਰਾਮੇਬਾਜ਼ੀ ਤੋਂ, ਮਸ਼ਕਰੀਬਾਜ਼ੀ ਤੋਂ ਕੋਈ ਹੋਰ ਕੰਮ ਨਹੀਂ ਤੁਸੀਂ ਕੀਤਾ। ਤੇ ਜੇ ਕੋਈ ਤੁਹਾਨੂੰ ਆ ਕੇ ਸੱਚ ਪੁੱਛੇ ਜਾਂ ਤੁਹਾਨੂੰ ਜਵਾਬ ਮੰਗੇ, ਔਰ ਉਹ ਵੀ ਦੇਸ਼ ਦਾ ਅੰਨਦਾਤਾ, ਜਿਹੜੀ ਬੈਕਬੋਨ ਹੈ ਦੇਸ਼ ਦੀ, ਜਿਹਦੇ ਕਰਕੇ ਪੰਜਾਬ ਦੀ ਇਕਨੋਮੀ ਚੱਲਦੀ ਹੈ, ਦੇਸ਼ ਦੀ ਇਕਨੋਮੀ ਚੱਲਦੀ ਹੈ, ਲੋਕਾਂ ਦੀ ਥਾਲੀਆਂ ਤੱਕ ਰੋਟੀ ਪਹੁੰਚਦੀ ਹੈ, ਤੁਸੀਂ ਉਹਨਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿਓ, ਕੀ ਤੁਸੀਂ ਡਿਕਟੇਟਰ ਹੋ? ਲੋਕਤੰਤਰ ਹੈ ਭਾਈ, ਲੋਕਤੰਤਰ 'ਚ ਤੁਸੀਂ ਇਹਨਾਂ ਦੀਆਂ ਵੋਟਾਂ ਲਈਆਂ, ਇਹ ਤੁਹਾਡੇ ਤੋਂ ਜਵਾਬ ਮੰਗ ਸਕਦੇ ਆ, ਤੁਸੀਂ ਜਵਾਬਦੇਹੀ ਹੋ। ਮਗਰ ਤੁਹਾਨੂੰ ਪੁਲਿਸ ਦਾ ਪੁਲਿਸ ਸਟੇਟ ਤੁਸੀਂ ਬਣਾਇਆ, ਪੁਲਿਸ ਦੀ ਧੌਂਸ ਵਿਖਾਉਂਦੇ ਹੋ ਔਰ ਨਾਲ ਹੀ ਉਹਨਾਂ ਨੂੰ ਕਹਿਤਾ ਹੁਣ ਮੈਂ ਦੱਸੂ ਤੁਹਾਨੂੰ। ਕੀ ਦੱਸ ਦੇਂਗਾ ਭਗਵੰਤ ਮਾਨ ਤੂੰ? ਤੂੰ ਦੱਸਣ ਜੋਗਾ ਹੀ ਨਹੀਂ। ਨਿੱਤ ਦਾ ਸ਼ਰਾਬੀ ਕੀ ਦੱਸ ਦੂ? ਤੇਰੀਆਂ ਲੱਤਾਂ 'ਚ ਜਾਨ ਨਹੀਂ ਭਾਊ, ਆ ਕੁਰਸੀ ਦਾ ਨਸ਼ਾ ਬੋਲਦਾ ਤੇਰੇ 'ਚ। ਤੇਰੇ 'ਚ ਨਹੀਂ ਇੰਨੀ ਹਿੰਮਤ ਕਿ ਤੂੰ ਦੇਸ਼ ਦੇ ਜਾਂ ਪੰਜਾਬ ਦੇ ਅੰਨਦਾਤਾ ਨੂੰ ਦਬਕਾ ਸਕੇ ਤੇ ਡੰਡੇ ਤੰਤਰ ਨਾਲ ਉਹਨਾਂ ਨੂੰ ਧੱਕੇ ਨਾਲ ਆਪਦੀ ਗੱਲ ਨੂੰ ਮਨਾ ਸਕੇ। ਨਾ ਕੋਈ ਮੰਨੂ, ਨਾ ਕਿਸੇ ਨੇ ਤੇਰੀ ਈਨ ਮੰਨਣੀ ਇਹਨਾਂ ਗੱਲਾਂ ਦੀ। ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਔਰ ਸਾਰੇ ਕਿਸਾਨ ਲੀਡਰਾਂ ਤੇ ਜਿਨ੍ਹਾਂ ਨੂੰ ਤੂੰ ਕੱਲ ਦਾ ਡੰਡਾ ਫੇਰ ਫੇਰ ਅਰੈਸਟ ਕੀਤਾ, ਉਹਨਾਂ ਨੂੰ ਉਹਨਾਂ ਨੂੰ ਲੋਕਤੰਤਰਿਕ ਅਧਿਕਾਰ ਨੇ ਉਹਨਾਂ ਦੇ, ਡੈਮੋਕ੍ਰੇਸੀ ਹੈ, ਲੋਕਤੰਤਰਿਕ ਅਧਿਕਾਰ ਨੇ, ਡੈਮੋਕ੍ਰੈਟਿਕ ਰਾਈਟ ਹੈ ਅਗਲੇ ਦਾ ਕਿ ਉਹ ਭਾਈ ਤੁਹਾਨੂੰ ਸਵਾਲ ਵੀ ਕਰ ਸਕਦਾ। ਸਰਕਾਰ ਲੋਕਾਂ ਦੀ ਆ, ਉਹਨਾਂ ਦੀ ਆ, ਲੋਕਾਂ ਨੇ ਬਣਾਈ ਆ, ਤੇ ਜੇ ਉਹ ਤੁਹਾਨੂੰ ਸਵਾਲ ਕਰ ਸਕਦੇ ਆ, ਸ਼ਾਂਤਮਈ ਧਰਨੇ ਦੇ ਸਕਦੇ ਆ, ਤੁਸੀਂ ਉਹਨਾਂ ਦੇ ਅਧਿਕਾਰ ਨਹੀਂ ਖੋ ਸਕਦੇ। ਜੇ ਤੁਸੀਂ ਆਪੋਜੀਸ਼ਨ ਦੇ, ਤੁਸੀਂ ਤਾਂ ਨਾਲ ਜਾ ਜਾ ਬਹਿੰਦੇ ਸੀ। ਅੱਜ ਕੀ ਹੋ ਗਿਆ? ਅੱਜ ਤੁਹਾਨੂੰ ਪਤਾ ਲੱਗ ਗਿਆ ਕਿ ਤਿੰਨ ਸਾਲਾਂ 'ਚ ਅਸੀਂ ਤਾਂ ਕੋਈ ਵਾਅਦਾ ਪੂਰਾ ਕੀਤਾ ਨਹੀਂ, ਜੇ ਤਿੰਨ ਸਾਲ 'ਚ ਨਹੀਂ ਕੀਤਾ ਤਾਂ ਹੁਣ ਕਿਹੜਾ ਕਰ ਦੇਣਾ? ਤੇ ਤੁਸੀਂ ਹੁਣ ਸਮਝ ਲਿਆ ਕਿ ਨਹੀਂ ਕੋਈ ਨਾ, ਹੁਣ ਮੈਂ ਡੰਡੇ ਨਾਲ ਕਾਬੂ ਕਰੂੰ। ਇਸ ਲਈ ਜੋ ਕੱਲ ਚੀਫ ਮਿਨਿਸਟਰ ਸਾਹਿਬ ਦਾ ਵਰਤਾਰਾ ਰਿਹਾ, ਉੱਥੇ ਐਟੀਟਿਊਡ ਰਿਹਾ, ਜੋ ਬਿਹੇਵੀਅਰ ਰਿਹਾ, it's unbecoming of a chief minister. ਇਹ ਕਿਸੇ ਚੀਫ ਮਿਨਿਸਟਰ ਨੂੰ ਪੰਜਾਬ ਦੇ ਲਈ ਬੜੀ ਸ਼ਰਮਨਾਕ ਗੱਲ ਹੈ। ਔਰ ਚੀਫ ਮਿਨਿਸਟਰ ਭਗਵੰਤ ਮਾਨ ਇਸ ਗੱਲ ਦੀ ਮਾਫੀ ਮੰਗੇ। ਔਰ ਮੈਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਆ ਰਹੇ ਹੋ, ਪਤਾ ਲੱਗਿਆ ਹੈ ਵਿਪਾਸਨਾ ਤੇ ਦਸ ਦਿਨ ਦੇ ਟੂਰ ਤੇ ਤੁਹਾਡੇ।